ਮਾਤਾ ਨੈਣਾ ਦੇਵੀ ਮੰਦਿਰ, ਇੱਥੋਂ ਇਹਨਾਂ ਨੇ ਉੱਥੋਂ ਓਰਨਾਮੈਂਟਸ ਜਿਹੜੇ ਗੋਲਡ ਦੇ ਸੀਗੇ ਉਹ ਚੋਰੀ ਕੀਤੇ। ਇਹ ਮੂਰਤੀਆਂ ਦੀ ਜਿਹੜੀ ਸ਼ੇਪ ਹੈਗੀ ਆ, ਉਹ ਵੀ ਉਹਦੇ ਦੇ ਨਾਲ ਸੱਟ ਲੱਗਣ ਦੇ ਨਾਲ ਬਦਲ ਗਈ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਆ, ਪਹਿਲਾਂ ਵੀ ਇਹਨਾਂ ਦੇ ਉੱਪਰ ਚੋਰੀ ਦੇ ਪਰਚੇ ਦਰਜ ਸੀਗੇ। ਤੇ ਪੁਲਿਸ ਨੇ ਬੜੀ ਕੁਇਕ ਜਿਹੜੀ ਹੈਗੀ ਆ ਜਲਦੀ ਕਾਰਵਾਈ ਕਰਦੇ ਹੋਏ ਚੌਵੀ ਘੰਟਿਆਂ ਦੇ ਵਿੱਚ ਇੱਕ ਸੈਂਸੇਸ਼ਨਲ ਜਿਹੜਾ ਕ੍ਰਾਈਮ ਹੈਗਾ ਉਹ ਟਰੇਸ ਕੀਤਾ ਹੈਗਾ। ਤੁਹਾਡਾ ਸਾਥ ਸਾਨੂੰ ਚਾਹੀਦਾ, ਤੁਹਾਡੇ ਸਾਥ ਤੋਂ ਬਗੈਰ ਕੋਈ ਕੰਮ ਵੀ ਪੋਸੀਬਲ ਨਹੀਂ ਹੈਗਾ। ਸਾਡੀ ਸਿਟੀ ਪੁਲਿਸ ਨੇ ਜਿਹੜਾ ਇੱਕ ਸੈਂਸੇਸ਼ਨਲ ਕ੍ਰਾਈਮ ਆ ਉਹ ਟਰੇਸ ਕੀਤਾ ਹੈ ਔਰ ਟਰੇਸ ਵੀ ਚੌਵੀ ਘੰਟਿਆਂ ਦੇ ਵਿੱਚ ਕੀਤਾ ਹੈ, ਰਿਕਾਰਡ ਟਾਈਮ ਦੇ ਵਿੱਚ ਟਰੇਸ ਕੀਤਾ। ਸਾਡੇ ਸ਼ਹਿਰ malerkotla ਦੇ ਵਿੱਚ ਬੜਾ ਇੱਕ ਪ੍ਰਸਿੱਧ ਮੰਦਿਰ ਹੈਗਾ ਮਾਤਾ ਨੈਣਾ ਦੇਵੀ ਮੰਦਿਰ, ਜਿੱਥੋਂ ਇਹਨਾਂ ਨੇ ਉੱਥੋਂ ਓਰਨਾਮੈਂਟਸ ਜਿਹੜੇ ਗੋਲਡ ਦੇ ਸੀਗੇ ਉਹ ਚੋਰੀ ਕੀਤੇ। ਉਹਦੇ ਅੰਦਰ ਜਦੋਂ ਦਾਖਲ ਹੋਏ, ਉਹਦੇ ਵਿੱਚ ਇਹਨਾਂ ਨੇ ਸੱਬਲਾਂ ਦੀ ਯੂਜ਼ ਕੀਤਾ, ਜਿਹੜੇ ਭਾਰੇ ਹਥਿਆਰ ਯੂਜ਼ ਕੀਤੇ। ਉਹਦੇ ਨਾਲ ਨਾ ਸਿਰਫ ਚੋਰੀ ਹੋਈ, ਜਦ ਕਿ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚੀ, ਕਿਉਂਕਿ ਮੂਰਤੀਆਂ ਦੀ ਜਿਹੜੀ ਸ਼ੇਪ ਹੈਗੀ ਆ ਉਹ ਵੀ ਉਹਦੇ ਦੇ ਨਾਲ ਸੱਟ ਲੱਗਣ ਦੇ ਨਾਲ ਬਦਲ ਗਈ। ਤੇ ਸੈਂਸੇਸ਼ਨਲ ਮੈਟਰ ਸੀਗਾ, ਇਸ ਕਰਕੇ ਡੀਐਸਪੀ ਸਿਟੀ ਸਰਦਾਰ ਗੁਰਦੇਵ ਸਿੰਘ ਔਰ ਉਹਨਾਂ ਦੇ ਦੋਨੇ ਐਸਐਚਓ ਸਿਟੀ ਵਨ ਐਂਡ ਟੂ, ਉਹਨਾਂ ਦੀ ਟੀਮ ਬਣਾ ਕੇ ਉਹਨਾਂ ਨੂੰ ਇੰਸਟਰਕਸ਼ਨ ਦਿੱਤੀਆਂ ਗਈਆਂ ਸੀ ਵੀ ਫੌਰੀ ਤੌਰ ਤੇ ਕੇਸ ਜਿਹੜਾ ਉਹ ਟਰੇਸ ਕੀਤਾ ਜਾਵੇ। ਔਰ ਮੈਂ ਐਪਰੀਸ਼ੀਏਟ ਕਰਦਾ ਉਹਨਾਂ ਦੀਆਂ ਐਫਰਟਸ ਨੂੰ। ਉਹਨਾਂ ਨੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹ ਦੋਨੇ ਹੀ ਜਿਹੜੇ ਇਹ ਚੋਰ ਸੀਗੇ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਉਹ ਉਹਨਾਂ ਨੇ ਅਰੈਸਟ ਕਰ ਲਏ, ਜਿਨ੍ਹਾਂ ਦੀ ਪਛਾਣ ਮੁਹੰਮਦ ਸਦੀਕ ਉਰਫ ਬਾਬੂ ਅਤੇ ਮੁਦੱਸਰ ਉਰਫ ਬਾਬੂ, ਦੋਨੇ ਗੋਬਿੰਦ ਨਗਰ ਦੇ ਰਹਿਣ ਵਾਲੇ ਸੀਗੇ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਆ, ਪਹਿਲਾਂ ਵੀ ਇਹਨਾਂ ਦੇ ਉੱਪਰ ਚੋਰੀ ਦੇ ਪਰਚੇ ਦਰਜ ਸੀਗੇ। ਇਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਉੱਥੇ ਮੰਦਿਰ ਦੇ ਵਿੱਚ ਇੱਕ ਬੜਾ ਵੱਡਾ ਫੰਕਸ਼ਨ ਸੀਗਾ, ਉਸ ਟਾਈਮ ਤੇ ਉੱਥੇ ਰੈਕੀ ਕੀਤੀ, ਸਾਰਾ ਉਹਨਾਂ ਨੇ ਸਟੱਡੀ ਕੀਤਾ ਵੀ ਅਸੀਂ ਕੀ ਕੀ ਪਿਆ, ਕਿੱਥੇ ਕਿੱਥੇ ਪਿਆ, ਕਿਵੇਂ ਚੋਰੀ ਕਰਨੀ ਹੈ। ਉਸ ਤੋਂ ਬਾਅਦ ਇਹਨਾਂ ਨੇ ਬੜਾ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਹ ਚੋਰੀ ਜਿਹੜਾ ਉਹਨੂੰ ਅੰਜਾਮ ਦਿੱਤਾ ਸੀ। ਤੇ ਪੁਲਿਸ ਨੇ ਬੜੀ ਕੁਇਕ ਜਿਹੜੀ ਹੈਗੀ ਆ ਜਲਦੀ ਕਾਰਵਾਈ ਕਰਦੇ ਹੋਏ ਚੌਵੀ ਘੰਟਿਆਂ ਦੇ ਵਿੱਚ ਇੱਕ ਸੈਂਸੇਸ਼ਨਲ ਜਿਹੜਾ ਕ੍ਰਾਈਮ ਹੈਗਾ ਉਹ ਟਰੇਸ ਕੀਤਾ ਹੈਗਾ, ਤਾਂ ਕਿ ਜਿਹੜਾ ਸਾਡਾ ਇਹ ਸੋਸ਼ਲ ਫੈਬਰਿਕ ਹੈਗਾ malerkotla ਦਾ, ਜਿੱਥੇ ਸਾਰੇ ਧਰਮਾਂ ਦੇ ਲੋਕ ਜਿਹੜੇ ਉਹ ਇਕੱਠੇ ਰਲ ਮਿਲ ਕੇ ਰਹਿੰਦੇ ਆ, ਉਹਨਾਂ ਨੂੰ ਕੋਈ ਉਹਦੇ ਵਿੱਚ ਕੋਈ ਸੇਂਧਮਾਰੀ ਨਾ ਕਰੇ। ਮੈਂ ਇੱਕ ਵਾਰੀ ਫਿਰ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਯਕੀਨ ਦਿਵਾਉਣਾ ਜਿਹੜੀ Malerkotla Police ਹੈਗੀ, ਹਰ ਵੇਲੇ ਤੁਹਾਡੀ ਸਹਾਇਤਾ ਲਈ, ਤੁਹਾਡੇ ਲਈ ਕੰਮ ਕਰਨ ਲਈ ਤੁਹਾਡੇ ਨਾਲ ਹੈਗੀ ਹੈ। ਕੋਈ ਵੀ ਕ੍ਰਾਈਮ ਹੁੰਦਾ, crime is part of the society, ਉਹ ਹੋ ਸਕਦਾ, ਬਟ ਉਹਨੂੰ ਜਿੰਨੀ ਜਲਦੀ ਟਰੇਸ ਕੀਤਾ ਜਾਵੇ, ਇਹਦੇ ਨਾਲ ਲੋਕਾਂ 'ਚ ਜਿਹੜੀ ਸੈਂਸ ਆਫ ਸਿਕਿਉਰਿਟੀ ਹੈ ਉਹ ਪ੍ਰਵੇਲ ਹੁੰਦੀ ਹੈ। ਤੇ ਤੁਹਾਡਾ ਸਾਥ ਸਾਨੂੰ ਚਾਹੀਦਾ, ਤੁਹਾਡੇ ਸਾਥ ਤੋਂ ਬਗੈਰ ਕੋਈ ਕੰਮ ਵੀ ਪੋਸੀਬਲ ਨਹੀਂ ਹੈਗਾ। ਤੇ ਜੇ ਤੁਹਾਡਾ ਸਾਥ ਸਾਡੇ ਨਾਲ ਰਿਹਾ ਤਾਂ ਅਸੀਂ ਇਦਾਂ ਹੀ ਹੋਰ ਵੀ ਚੰਗਾ ਕੰਮ ਕਰਦੇ ਰਹਾਂਗੇ। Thank you.